ਸਾਰੀ ਭੀੜ ਹੀ ਇੱਥੇ ਇਕੱਠੀ ਹੋਈ ਪਈ ਆ ਮਿੱਤਰੋ। ਅੱਜ ਪੰਜਾਬ ਸ਼ਿੰਗਾਰ ਨੂੰ ਦੇਖਣ ਲਈ ਲੋਕ ਦੇਖੋ ਕਿੱਥੋਂ ਕਿੱਥੋਂ ਤੱਕ ਚੜੇ ਬੈਠੇ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਖੜੇ ਆ ਬੰਦੇ। ਇੱਥੇ ਹੀ ਆ ਆਉਣ ਵਾਲਾ ਹੀ ਆ, ਬਸ ਘੰਟਾ ਕੁ ਲੱਗਣਾ ਤੇ ਪੰਜਾਬ ਸ਼ਿੰਗਾਰ ਦੇ ਦਰਸ਼ਨ ਕਰਾ ਦੇਣੇ ਅੱਜ ਤੁਹਾਨੂੰ। ਲੈ ਮਿੱਤਰੋ, ਉਹਨਾਂ ਨੇ ਪੰਜਾਬ ਸ਼ਿੰਗਾਰ ਦਾ ਜਿਹੜਾ ਬੱਚਾ ਉਹ ਕੱਢ ਲਿਆ ਬਾਹਰ ਤੇ ਜਨਤਾ ਦੇ ਕਿਵੇਂ ਭੱਜੀ ਜਾਂਦੀ ਤੁਸੀਂ ਚੈੱਕ ਕਰ ਸਕਦੇ ਹੋ। ਫੋਨ ਜੇਬਾਂ ਚੋਂ ਸਾਰੇ ਨਿਕਲੇ ਬਾਹਰ ਤੇ ਹਲੇ ਪੰਜਾਬ ਸ਼ਿੰਗਾਰ ਆਉਣ ਦੀ ਤਾਂ ਵੇਟਿੰਗ 'ਚ ਹੀ ਆ।
ਮੇਲਾ ਲੁੱਟ ਲਿਆ ਬਾਈ। ਕੁਝ ਸਮੇਂ ਦੇ ਵਿੱਚ ਪੰਜਾਬ ਸ਼ਿੰਗਾਰ ਵੀ ਬਾਈ ਪਹੁੰਚ ਰਿਹਾ ਹੈ। ਤਕਰੀਬਨ ਅੱਧਾ ਘੰਟਾ ਲੱਗੂਗਾ ਬਾਈ। ਅੱਧੇ ਘੰਟੇ ਦੇ ਵਿੱਚ ਪੰਜਾਬ ਸ਼ਿੰਗਾਰ ਬਾਈ ਤੁਹਾਡੇ ਕੋਲੇ ਆ ਜਾਊਗਾ ਬਾਈ। ਬਾਬਾ ਬਾਈ ਅੱਧੇ ਘੰਟੇ ਦੇ ਵਿੱਚ ਪਹੁੰਚ ਰਿਹਾ ਬਾਈ। ਬਾਈ ਅੱਧਾ ਘੰਟਾ ਹੈ ਤਾਂ ਫਿਰ।
ਓਏ ਚੁੱਪ ਦਾ ਮਾਨ ਬਖਸ਼ੋ, ਧੱਕੇ ਨਾ ਮਾਰੋ, ਉਹ ਧੱਕੇ ਨਾ ਮਾਰੋ ਭਾਈ, ਸਿਆਣੇ ਬਣੋ। ਉਹ ਟਰਾਲੀ ਤੋਂ ਉਤਰੋ ਬਾਈ ਓਏ, ਉਹ ਪਰਾਂ ਵੜ ਕੇ ਸਾਈਡ ਤੇ ਹੋ ਜਾਓ ਬਾਈ। ਓਏ ਆ ਸਪੀਕਰ ਡੇਗ ਤੇ ਯਾਰ, ਉਹ ਸਪੀਕਰ ਬਾਈ ਪਾਸੇ ਹੋ ਜਾਓ। ਉਹ ਬਾਈ ਰਹਿਣ ਦਿਓ ਯਾਰ ਪਟਾਕੇ ਪਾਉਣ ਨੂੰ। ਹੈਲੋ ਹੈਲੋ, ਉਹ ਬਾਈ ਰਹਿਣ ਦਿਓ ਯਾਰ ਪਟਾਕੇ ਪਾਉਣ ਨੂੰ, ਉਹ ਕਿਉਂ ਕਮਲ ਮਾਰਦੇ ਹੋ? ਬਾਬੇ ਨੂੰ ਉਰਾਂ ਲਿਆਓ ਟਰਾਲੀ 'ਚ। ਉਹ ਬਾਬੇ ਨੂੰ ਸਿੱਧਾ ਟਰਾਲੀ 'ਚ ਲੈ ਜਾਓ। ਉਹ ਬਾਬਾ ਜੀ ਉਰਾਂ ਆ ਜਾਓ, ਉਰਾਂ ਆ ਜਾਓ। ਬਾਬੇ ਦਾ ਵੀ ਮੂੰਹ ਉੱਡਿਆ ਪਿਆ ਕੀ ਕਰੇ। ਪ੍ਰਬੰਧਕ ਪੈਪਾਂ ਲਾ ਲਓ ਬਾਈ, ਸਾਰੇ ਬੰਦ ਕਰ ਦਿਓ। ਸਰਪੰਚ ਉਰੇ ਲਿਆ ਬਾਬੇ ਨੂੰ, ਇੱਧਰ ਆ ਜਾਓ। ਇੱਥੇ ਡਾਂਗਾ ਓਏ ਅੰਦਰ ਲੋਟ।
ਕੀ ਫਤਿਹ। ਬਾਬਾ ਜੀ ਸਾਰੇ ਪਿਆਰ ਕਰਨ ਵਾਲੇ ਤੁਹਾਡਾ ਬਹੁਤ ਬਹੁਤ ਧੰਨਵਾਦ। ਖੁੱਲ ਕੇ ਤਾੜੀ ਮਾਰਦੇ ਕਹਿੰਦੇ ਪੰਜਾਬ ਸਰਕਾਰ ਵੀ ਆਏ। ਉਹ ਕਹਿੰਦੇ ਬਾਬਾ ਨੇ ਪਿਆਰ ਦੇਖ ਕੇ, ਉਹ ਬਾਬਾ ਨੇ ਪਿਆਰ ਸਾਡਾ ਦੇਖ ਕੇ ਕਹਿੰਦੇ ਭਾਵੁਕ ਹੋ ਗਿਆ। ਉਹ ਕਹਿੰਦੇ ਬਾਬਾ ਕਹਿੰਦਾ ਕਹਿੰਦਾ ਮੇਲਾ ਸਾਰਾ ਹੀ, ਉਹ ਸਾਰਾ ਪੰਜਾਬ ਪਹੁੰਚ ਗਿਆ, ਉਹ ਸਾਰਾ ਪੰਜਾਬ ਆ ਗਿਆ ਏ। ਉਹ ਬਾਬਾ ਤੁਹਾਡਾ ਪਿਆਰ ਦੇਖ ਕੇ, ਉਹ ਬਾਬਾ ਤੁਹਾਡਾ ਪਿਆਰ ਦੇਖ ਕੇ ਭਾਵੁਕ ਹੋ ਗਿਆ। ਉਹ ਤੁਸੀਂ ਅੱਜ ਬਹੁਤ ਵਧਾਈ ਦੇ ਪਾਤਰ।
ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੇ ਖੇਤ। ਸੂਰਮਿਆਂ ਦੀ ਧਰਤੀ ਪੰਜਾਬ ਵਿੱਚ ਪੈਦਾ ਹੋਣ ਵਾਲਿਓ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਹੀ ਕਾਰਨ ਸੀਗਾ ਵੀ ਮੁਕਤਸਰ ਮਾਘੀ ਦੇ ਮੇਲੇ ਤੇ ਮੈਨੂੰ ਪਤਾ ਸੀ ਵੀ ਇਕੱਠ ਬਹੁਤ ਹੋਣਾ, ਮੇਰੇ ਤੋਂ ਸਾਹਮਣਾ ਨਹੀਂ। ਘੋੜਾ ਤੁਹਾਡਾ ਆਪਣਾ ਪੰਜਾਬੀਆਂ ਦਾ ਘੋੜਾ, ਅਸੀਂ ਡਰਦੇ ਸੀ ਇਸੇ ਪਿਆਰ ਤੋਂ, ਪਰ ਆ ਮੇਰਾ ਉਹ ਯਾਰ ਹੈ, ਇਹ ਆ ਰਾਜੂ ਸਰਪੰਚ ਭਾਗੀ ਬਾਂਦਰ ਵਾਲਾ, ਇਹਦੇ ਲਈ ਤਾੜੀ ਮਾਰ ਦਿਓ। ਇਹ ਉਹ ਬੰਦਾ ਜਿਹਨੇ ਮੈਨੂੰ ਜਦੋਂ ਦਸ ਮਹੀਨੇ ਮੈਨੂੰ ਝੂਠਾ ਪਰਚਾ ਦੇ ਕੇ, ਦੇਖੋ ਇੱਕ ਗੱਲ ਸੁਣੋ ਧਿਆਨ ਨਾਲ, ਤੁਸੀਂ ਇੰਨੀ ਦੁਨੀਆ ਸੁਣਦੇ ਹੋ, ਰਿਕਾਰਡ ਟੁੱਟ ਗਿਆ। ਇੱਕ ਵੀਡੀਓ ਤੇ ਪੰਜਾਹ ਹਜ਼ਾਰ ਬੰਦਾ ਇਕੱਠਾ ਹੋਇਆ, ਤਾੜੀ ਮਾਰ ਦਿਓ ਸਿਰਫ ਇੱਕ ਵੀਡੀਓ ਤੇ। ਇਹ ਪਿਆਰ ਹੈ। ਸੋ ਇਹ ਧਿਆਨ ਮਾਰਿਓ, ਤੁਹਾਨੂੰ ਫਰਕ ਦੱਸਦਾ। ਸਭ ਨੂੰ ਪਤਾ ਨਾ ਵੀ ਥੋੜਾ ਟਾਈਮ ਪਹਿਲਾਂ ਮੇਰੇ ਵਿੱਚ ਗੱਡੀ ਮਾਰੀ ਗਈ, ਸਭ ਨੂੰ ਪਤਾ। ਜਿਹਨੇ ਗੱਡੀ ਮਾਰੀ ਮੇਰਾ ਸਾਲਾ ਤੇ ਜਿਹਨੇ ਮਰਵਾਈ ਮੇਰੀ ਸੱਸ, ਉਹ ਨਾਲ ਬੈਠੀ ਸੀ। ਗੱਡੀ ਮਾਰੀ ਤੋਂ ਮੈਂ ਨਹੀਂ ਮਰਿਆ, ਉਸ ਤੋਂ ਪਹਿਲਾਂ ਮੈਨੂੰ ਪਾਰਾ ਦੇਤਾ, ਮੈਂ ਨਹੀਂ ਮਰਿਆ। ਫਿਰ ਦੇਖੋ ਮੇਰੇ ਦੰਦ ਟੁੱਟ ਗਏ, ਮੈਨੂੰ ਇਹ ਚੱਕ ਕੇ ਜੇਲ੍ਹ 'ਚ ਭੇਜਤਾ, ਦਸ ਮਹੀਨੇ ਜੇਲ੍ਹ 'ਚ ਨਹੀਂ ਮਰਿਆ, ਦਸ ਮਹੀਨੇ ਜੇਲ੍ਹ 'ਚ ਰੱਖਿਆ। ਪਰ ਹੁਣ ਇੱਕ ਧਿਆਨ ਮਾਰ ਲਓ, ਦੋ ਸਾਲ ਹੋ ਗਏ ਮੇਰੇ ਸਾਲੇ ਤੇ ਤਿੰਨ ਸੌ ਸੱਤ ਛੱਬੀ ਤੇ ਪੱਚੀ ਚੁਰੰਜਾ ਉਨਾਹਠ ਲੱਗੀ ਹੋਈ ਆ, ਹਾਲੇ ਤੱਕ ਗ੍ਰਿਫਤਾਰੀ ਨਹੀਂ ਪਈ। ਆਹ ਬੰਦਾ ਆਹ ਬੰਦਾ ਜਿਹਨੇ ਮੈਨੂੰ ਟੁੱਟੇ ਦੰਦਾਂ ਹੋਇਆਂ ਨਾਲ ਪ੍ਰਸ਼ਾਦ ਬਣਾ ਬਣਾ ਕੇ ਦਿੱਤਾ, ਇਹਦੇ ਲਈ ਤਾੜੀ ਮਾਰ ਦਿਓ। ਮੈਂ ਇਹਦੇ ਲਈ ਘੋੜਾ ਲੈ ਕੇ ਆਇਆ। ਅੱਜ ਮੈਨੂੰ ਨਾਭੇ ਰਾਜਾ ਸਾਹਿਬ ਗੱਦੀ ਤੇ ਬੈਠੇ ਸੀ, ਆਪ ਆਏ ਸੀ, ਉੱਥੇ ਵੀ ਜਾਣਾ ਸੀ, ਉੱਥੇ ਮਿਸ ਕਰਨਾ ਪਿਆ। ਧਰੂ ਦੋਧਰ ਵਾਲਾ ਵੀਰ, ਉਹਦੀਆਂ ਬਲਦਾਂ ਦੀਆਂ ਦੌੜਾਂ ਤੇ ਉਹ ਮਿਸ ਕਰਨੀਆਂ ਪਈਆਂ। ਤਿੰਨ ਵਿਆਹ ਸੀ, ਤਿੰਨ ਭੋਗ ਸੀ, ਸਾਰੇ ਮਿਸ ਕਰਤੇ। ਮੈਂ ਕਿਹਾ ਜਾਣਾ ਤਾਂ ਸਾਬੋ ਕੀ ਤਲਵੰਡੀ ਜਾਣਾ। ਆ ਖੜਾ ਪੰਜਾਬ ਸ਼ਿੰਗਾਰ, ਚੈਟ ਜੀਪੀਟੀ ਨੇ ਪੱਚੀ ਕਰੋੜ ਕੀਮਤ ਕੱਢੀ ਆ, ਚਾਹੇ ਸਾਲਾ ਅੱਜ ਕੋਈ ਸੌ ਕਰੋੜ ਦੇ ਦੇ, ਪਾੜ ਕੇ ਸੁੱਟ ਦਾਂਗੇ ਇਹਦੇ ਪੈਰਾਂ 'ਚ ਆ ਖੜਾ। ਜਿਹੜੇ ਕਹਿੰਦੇ ਨੇ ਗੱਲਾਂ ਨੇ, ਆ ਪਿੱਛੇ ਦੇ ਦੋ ਬੱਚੇ ਆਏ ਆ, ਠੀਕ ਹੈ, ਕਿਸਾਨਾਂ ਦੇ ਬੱਚੇ ਨੇ। ਇੱਕ ਦੀ ਅਸੀਂ ਡੇਢ ਕਰੋੜ ਕੀਮਤ ਮੰਗੀ ਆ, ਇੱਕ ਦੀ ਕਰੋੜ ਮੰਗੀ ਆ, ਤਾੜੀ ਲਾਓ। ਇਹਦੇ ਇਹਦੇ ਮੈਂ ਦਸ ਬੱਚੇ ਗਿਣਾ ਸਕਦਾ ਜਿਹੜੇ ਪੰਜਾਹ ਲੱਖ ਤੋਂ ਉੱਪਰ ਵਿਕ ਰਹੇ ਨੇ, ਜਿਨ੍ਹਾਂ ਦੀਆਂ ਮਾਵਾਂ ਪੰਜ ਲੱਖ ਤੋਂ ਘੱਟ ਸੀਗੀਆਂ। ਇਹ ਪਤਾ ਕੀ ਗੱਲ ਆ, ਇਹਦਾ ਭਾਈ ਸਰਖਾਬ ਵੀ ਵਿਕ ਗਿਆ, ਅੰਬਾਨੀ ਕੇ ਲੈ ਗਏ। ਅੱਜ ਤਾਂ ਅੱਜ ਤਾਂ ਘੋੜੀ ਵਾਲੇ ਇੱਕ ਟ੍ਰੈਂਡ ਚੱਲਿਆ। ਇੱਕ ਮਿੰਟ ਰਾਜੂ, ਧੱਕੇ ਨਾ ਮਾਰੋ, ਮੈਂ ਤੁਹਾਨੂੰ ਅੱਜ ਇੱਕ ਪਤੇ ਦੀ ਗੱਲ ਦੱਸਦਾ। ਇੱਕ ਤਾਂ ਘੋੜੀ ਵਾਲਿਆਂ ਦੇ ਵਿੱਚ ਟ੍ਰੈਂਡ ਚੱਲ ਪਿਆ ਵੀ ਜਿਹੜਾ ਜਿੰਨਾ ਘੋੜਾ ਮਹਿੰਗਾ ਵੇਚੂਗਾ ਉਹਦੀ ਉਨੀ ਵੱਡੀ ਟੌਰ।
ਪਰ ਅੱਜ ਤੋਂ ਦਸ ਸਾਲਾਂ ਬਾਅਦ ਤੁਸੀਂ ਅਫਸੋਸ ਕਰੋਗੇ ਵੀ ਜਿਹਨੇ ਘੋੜੇ ਵੇਚੇ। ਜਿੰਨਾ ਚਿਰ ਪੰਜਾਬ ਕੋਲੇ ਟੌਪ ਦੇ ਘੋੜੇ, ਟੌਪ ਦੇ ਪੱਚੀ ਤੋਂ ਤੀਹ ਘੋੜੇ ਨਹੀਂ ਹੁੰਦੇ, ਉਸ ਤੋਂ ਵੱਧ ਪਹਿਲਾਂ ਵੇਚਣ ਦੀ ਕਾਹਲੀ ਨਾ ਕਰੋ। ਅੱਜ ਪੰਜਾਬ ਕੋਲੇ ਦਸ, ਅੱਠ ਤੋਂ ਸੱਤ ਤੋਂ ਅੱਠ ਟੌਪ ਵਾਲੇ ਘੋੜੇ ਆ। ਸੋ ਜੇ ਆਪਾਂ ਇਦਾਂ ਹੀ ਵੇਚੀ ਗਏ ਤਾਂ ਜਿਹੜੇ ਆ ਕਿਸਾਨਾਂ ਦੇ ਘਰੇ ਪੰਜ ਪੰਜ ਲੱਖ ਦੀਆਂ ਘੋੜੀਆਂ ਤੇ ਪੰਜਾਹ ਪੰਜਾਹ ਲੱਖ ਦੇ ਬੱਚੇ ਆ ਰਹੇ ਆ, ਫੇਰ ਇਹ ਨਹੀਂ ਆਉਣੇ। ਜੇ ਵੇਚੀ ਗਏ ਤਾਂ ਨਹੀਂ ਵੇਚਦੇ। ਬੋਲੇ ਸੋ ਨਿਹਾਲ। ਵੇਚਣਗੇ, ਵੇਚਣ ਨੂੰ ਅੱਜ ਕਿਹੜਾ ਸਾਨੂੰ ਕਿਹੜਾ ਪੰਦਰਾਂ ਕਰੋੜ ਦਸ ਕਰੋੜ ਬੁਰਾ ਲੱਗਦਾ ਹੈ। ਸਿਰਫ ਆਹ ਪਿਆਰ। ਇੱਕ ਬੰਦੇ ਕਹਿੰਦੇ ਵੀ ਬਾ- ਬਾਬਾ ਜੀ ਝੂਠ ਨਹੀਂ ਬੋਲਦੇ। ਇੱਕ ਮੈਂ ਇੱਕ ਬੰਦੇ ਕਹਿੰਦੇ ਯਾਰ ਪੈਂਤੀ ਕਿੱਲੇ ਕਿਹੜਾ ਪੈਲੀ ਛੱਡਦਾ। ਇੱਕ ਗੱਲ ਦੱਸੋ, ਪੰਜਾਹ ਪੰਜਾਹ ਕਿੱਲੇ, ਪੰਜਾਹ ਪੰਜਾਹ ਕਿੱਲੇ ਵਾਲਿਆਂ ਲਈ ਕਦੇ ਐਂ ਘੱਟ ਹੋਇਆ? ਦੱਸੋ। ਬਸ ਤਾਂ ਨਹੀਂ ਵੇਚਦੇ। ਆਹੀ ਕਾਰਨ ਹੈ। ਛੇ, ਸੱਤ, ਅੱਠ ਤੇ ਨੌ ਮਾਰਚ ਕਿੰਨਾ ਦਾ ਮੇਲਾ? ਪੰਜਾਬ ਦਾ, ਪੰਜਾਬੀਆਂ ਦਾ, ਐਨ ਆਰ ਆਈ ਵੀਰਾਂ ਦਾ ਆਪਣਾ ਮੇਲਾ, ਕਹਿੰਦੇ ਖੇੜੀ ਵਾਲੇ ਬਾਬੇ ਦਾ ਮੇਲਾ ਹੈ। ਤਾੜੀਆਂ ਲਾ ਦਿਓ। ਛੇ ਤਰੀਕ ਨੂੰ ਦੁੱਧ ਦੰਦ ਮਾਰਵਾੜੀ ਰਿੰਗ, ਸੱਤ ਤਰੀਕ ਨੂੰ ਦੋ ਦੰਦ ਮਾਰਵਾੜੀ ਰਿੰਗ, ਅੱਠ ਤਰੀਕ ਨੂੰ ਬੜੇ ਕੋੜਾ ਕੋੜੀ, ਨੌ ਨੂੰ ਚੈਂਪੀਅਨਸ਼ਿਪ ਤੇ ਨੌ ਨੂੰ ਬੱਬੂ ਮਾਨ ਦਾ ਖੁੱਲਾ ਅਖਾੜਾ ਮੇਰੇ ਵੀਰੋ। ਲਓ ਹੁਣ ਪੰਜਾਬ ਸ਼ਿੰਗਾਰ ਆਉਣ ਲੱਗਿਆ, ਹੁਣ ਘੋੜਾ ਆਪਾਂ ਥੱਲੇ ਤਾਰਨਾ। ਆ ਬਾਈ ਸਾਈਡ ਤੇ ਹੋ ਫੇਰ ਆ ਗਿਆ ਖੁੱਲੇ ਬਾਈ। ਕਰਕੇ ਨਾ ਮੇਰਾ ਵੀਰ, ਕੀਮਤ ਦੀ ਕੋਈ ਗੱਲ ਨਹੀਂ, ਪੈਸਿਆਂ ਦਾ ਕੋਈ ਡਰ ਨਹੀਂ, ਘੋੜਾ ਸੱਟ ਨਾ ਖਾ ਲੇ, ਮੇਰੀ ਮੇਰੀ ਨੀਂਦ ਉੱਡ ਜਾਏ।
ਬਾਈ ਕਰੋੜਾਂ ਦੇ ਜਾਨਵਰ ਆ ਯਾਰ, ਦੋ
ਵਾਹਿਗੁਰੂ
ਬਾਈ ਸਾਈਡ ਤੇ ਹੋ ਯਾਰ, ਬਾਈ ਗੋਡਾ ਡਰ ਗਿਆ ਇਹ ਤਾਂ
ਕਰ ਗਿਆ ਯਾਰ, ਆ ਮੈਂ ਬੰਦ, ਇੱਕ ਮਿੰਟ ਮਾਈਕ ਬੰਦ ਕਰ। ਉਹ ਪੁੱਤ ਆ- ਆ- ਆ, ਸਰਪੰਚ, ਹਾਂ ਹਾਂ ਹਾਂ, ਸਿੱਧਾ ਤਾਰ ਲਓ, ਤਾਰ ਲਓ, ਲਾ ਦਿਓ। ਇੱਕ ਗੱਲ ਹੋਰ ਬਾਈ ਨਾ, ਆ ਹੁਣ ਵੀਡੀਓ ਬਣਾ ਲਿਓ, ਹੱਥਾਂ ਤੱਕ ਪਾ ਦਿਓ। ਅਸੀਂ ਅ, ਸੁਣ ਲਓ, ਸੁਣ ਲਓ, ਸੁਣ ਲਓ, ਪਹਿਲਾਂ ਸੁਣ ਲਓ, ਸੁਣ ਲਓ, ਸੁਣ ਲਓ, ਹਾਂ ਸੁਣ ਲਓ, ਸੁਣ ਲਓ। ਕਈ ਬੰਦਿਆਂ ਨੇ ਇਸ ਚੀਜ਼ ਤੇ ਇਤਰਾਜ਼ ਕਰਿਆ ਵੀ ਬਾਬੇ ਨੇ ਭਾਵੁਕ ਹੋ ਕੇ ਬੱਬੂ ਮਾਨ ਦੇ ਗੋਡੀ ਹੱਥ ਲਾਏ ਨੇ। ਸੁਣ ਲਓ ਬਾਈ, ਤਿੰਨ ਵਾਰ ਟਾਈਮ ਦਿੱਤਾ ਬੱਬੂ ਮਾਨ ਨੇ, ਬਾਈ ਨੇ ਤਿੰਨੇ ਵਾਰ ਬਾਈ ਨੂੰ ਉਡੀਕ ਕਰਨੀ ਪਈ, ਮੇਰੇ ਤੋਂ ਜਾ ਨਹੀਂ ਹੋਇਆ ਉਡੀਕ ਕਰਕੇ।
ਪਹੁੰਚਿਆ ਨਹੀਂ ਗਿਆ। ਚੌਥੀ ਵਾਰੀ ਦੋ ਵਜੇ ਦਾ ਉਡੀਕ ਬਾਈ ਕਰਨ ਲੱਗਿਆ, ਚਾਰ ਵਜੇ ਪਹੁੰਚਿਆ, ਫਿਰ ਵੀ ਜੱਫੀ ਪਾ ਕੇ ਮਿਲਿਆ। ਪਤਾ ਕੀ ਕਹਿੰਦਾ? ਕਹਿੰਦਾ ਬਾਬਾ ਜੀ ਤੁਸੀਂ ਪੈਸੇ ਨੂੰ ਛੱਡੋ, ਮੇਰਾ ਇਕਵੰਜਾ ਹਜ਼ਾਰ ਘੋੜਿਆਂ ਦੇ ਮੇਲੇ 'ਚ ਲਿਖ ਲਓ ਤੇ ਮੈਂ ਅਖਾੜਾ ਵੀ ਲਾਉਂਗਾ। ਤਾਂ ਗੋਡੀ ਹੱਥ ਲਾਏ ਸੀ ਬੱਬੂ ਮਾਨ ਦੇ, ਜਿਹਦੇ ਬਿਨਾਂ ਗੱਲ ਤੋਂ ਚਿੱਤੜਾਂ 'ਚ ਚਲੂਣੇ ਲੜਦੇ ਲੜੀ ਜਾਣਗੇ, ਸਾਨੂੰ ਕੋਈ ਨਹੀਂ। ਸਾਡਾ ਮੇਰੇ ਤੋਂ ਤੇਰਾਂ ਸਾਲ ਵੱਡਾ ਬਾਈ ਬੱਬੂ ਮਾਨ, ਜਿਹਨੇ ਸਾਡੇ ਲਈ ਯਾਰੀ ਪਗਾਈ ਆ, ਅਸੀਂ ਤਾਂ ਉਹਦੇ ਲਈ ਖੜੇ ਆ। ਬਾਈ ਬੱਬੂ ਮਾਨ ਜਿੰਦਾਬਾਦ। ਤੇ ਅਸੀਂ ਅਸੀਂ ਸਾਡਾ ਕਿਸੇ ਨਾਲ ਈਰਖਾ ਵੀ ਨਹੀਂ, ਬਾਈ ਸਿੱਧੂ ਮੂਸੇਵਾਲਾ ਵੀ ਜਿੰਦਾਬਾਦ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਪਰ ਅਸੀਂ ਕਹਿਣਾ ਵੀ ਬਿਨਾਂ ਫਾਲਤੂ ਦੀਆਂ ਗੱਲਾਂ ਨਹੀਂ ਕਰਨੀਆਂ। ਸਾਡਾ ਪਿਆਰ ਆਇਆ, ਬੱਬੂ ਮਾਨ ਨੇ ਮੈਨੂੰ ਬਹੁਤ ਪਿਆਰ ਕਰਿਆ, ਭਾਵੁਕ ਹੋ ਗਿਆ, ਮੈਂ ਗੋਡੀ ਹੱਥ ਲਾਏ ਤੇ ਸਾਨੂੰ ਮਾਣ ਹੈ। ਅਸੀਂ ਕਿਸੇ ਦੇਹਧਾਰੀ ਦੇ, ਅਸੀਂ ਕਿਸੇ ਨੂੰ ਰੱਬ ਬਣਾ ਕੇ ਲਾਏ, ਵੱਡਾ ਭਰਾ ਬਣਾ ਕੇ ਲਾਏ ਨੇ। ਤੇ ਜੇ ਕਿਸੇ ਨੇ ਦੂਰੋਂ ਆਉਣਾ ਤਾਂ ਘੱਟੋ ਘੱਟ ਪੰਜ ਹਜ਼ਾਰ ਮੰਜਾ ਬਿਸਤਰਾ ਰਹਿਣ ਦਾ ਪੂਰਾ ਪ੍ਰਬੰਧ ਕਰਿਆ ਵਾ, ਡਰੋ ਨਾ। ਜਿਹੜੇ ਕਹਿੰਦੇ ਸੀ ਜਿਹੜੇ ਕਹਿੰਦੇ ਸੀ ਘੋੜੇ ਵਾਲਿਆਂ ਤੋਂ ਪੈਸੇ ਲਏ ਬਿਨਾਂ ਤਾਂ ਸ਼ੋਅ ਹੀ ਨਹੀਂ ਹੋ ਸਕਦਾ, ਦੱਸੋ ਕਿਹੜੇ ਘੋੜੇ ਵਾਲਿਆਂ ਦੀ ਪਰਚੀ ਕੱਟੀ ਹੈ? ਮਹੀਨਾ ਰਹਿ ਗਿਆ, ਹੱਥ ਖੜਾ ਕਰੋ। ਇਹ ਤਾਂ ਬਾਬਾ ਨਾਨਕ ਕਰਾ ਰਿਹਾ ਸ਼ੋਅ, ਬੋਲਿਓ ਹਾਲੇ ਵੀ ਨਹੀਂ ਪਤਾ ਲੱਗਿਆ ਤੁਹਾਨੂੰ। ਇਹ ਉਹਦੇ ਇਹ ਉਹ ਕਰਾ ਰਿਹਾ, ਠੀਕ ਹੈ। ਤੇ ਦੂਸਰੀ ਗੱਲ, ਜਵਾਬ ਤਾਂ ਹਰ ਇੱਕ ਗੱਲ ਦਾ ਦੇ ਸਕਦੇ ਆ, ਪਰ ਮੇਰੀ ਮਾਰੀ ਹੋਈ ਛਿੱਕ ਵੀ ਹੱਥ ਨੇ ਨਿਊਜ਼ ਚੈਨਲਾਂ ਤੇ ਪੈ ਜਾਂਦੀ ਹੈ, ਮੈਂ ਤਾਂ ਨਹੀਂ ਬੋਲਦਾ। ਹਰ ਇੱਕ ਬੰਦੇ ਦਾ ਜਵਾਬ ਆ। ਅੱਜ ਅੱਜ ਸੁਣ ਲਓ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਆਸਟ੍ਰੇ ਜਿੱਥੇ ਮਰਜ਼ੀ ਵਰਲਡ ਦੇ ਤੀਹ ਤੀਹ ਸਪਾਂਸਰਾਂ ਨੇ, ਜਿੱਥੇ ਮਰਜ਼ੀ ਵਗ ਜਾ, ਕੱਲੇ ਅਮਰੀਕਾ ਚੋਂ ਪੰਜਾਹ ਕਰੋੜ ਰੁਪਈਆ ਇਕੱਠਾ ਕਰ ਸਕਦਾ। ਜੇ ਇੱਕ ਰੁਪਈਆ ਵੀ ਕਿਸੇ ਤੋਂ ਲਿਆ ਤਾਂ ਦੱਸੋ। ਪੰਜਾਹ ਕਰੋੜ। ਜ਼ਿੰਦਗੀ 'ਚ ਲੜੇ ਆ, ਇੱਕੋ ਹੀ ਚੀਜ਼ ਲਈ ਲੜੇ ਆ ਵੀ ਚਿੱਟਾ, ਸਮੈਕ, ਗੋਲੀਆਂ, ਟੀਕੇ, ਇਹ ਨਸ਼ੇ ਪੰਜਾਬ 'ਚ ਬਾਹਰ ਕਰ ਦਿਓ ਤੇ ਡੋਡਿਆਂ ਦੇ ਠੇਕੇ ਖੋਲ ਦਿਓ। ਜਿੰਨਾ ਚਿਰ ਜਿੰਨਾ ਚਿਰ ਹੁਣ ਤਾਂ ਇਹਨਾਂ ਦੇ ਐਮਐਲਏ ਨੇ ਵੀ ਬਿਆਨ ਦਿੱਤਾ ਉੱਥੇ ਪਾਰਲੀਮੈਂਟ 'ਚ, ਵਿਧਾਨ ਸਭਾ 'ਚ, ਜਿੰਨਾ ਚਿਰ ਖਸਖਸ ਦੀ ਖੇਤੀ ਨਹੀਂ ਹੋਣ ਲੱਗਦੀ, ਓਨਾ ਚਿਰ ਪੰਜਾਬ ਦੀ ਡੁੱਬਦੀ ਕਿਸਾਨੀ, ਪੰਜਾਬ ਦਾ ਪਾਣੀ, ਪੰਜਾਬ ਦਾ ਕਰਜ਼ਾ ਤੇ ਪੰਜਾਬ ਦੀ ਜਵਾਨੀ ਨਹੀਂ ਬਚ ਸਕਦੀ। ਜਿਹੜੇ ਖਸਖਸ ਦੀ ਖੇਤੀ ਚਾਹੁੰਦੇ ਆ ਤੇ ਡੋਡਿਆਂ ਦੇ ਠੇਕੇ ਚਾਹੁੰਦੇ ਆ, ਬਾਹਾਂ ਖੜੀਆਂ ਕਰਕੇ ਦੱਸੋ ਤਾੜੀ ਨਾਲ। ਆਹ ਦੇਖ ਲਓ ਭਗਵੰਤ ਮਾਨ, ਆਹ ਦੇਖ ਲਓ ਭਗਵੰਤ ਮਾਨ, ਪਿਛਲੇ ਤੁਸੀਂ ਵੀ ਡੋਡਿਆਂ ਦੀ ਖੇਤੀ ਚਾਹੁੰਦੇ। ਵੀਡੀਓ ਬਣਾ ਲਓ ਭਗਵੰਤ ਮਾਨ ਸਾਹਿਬ, ਦੇਖ।
ਇੱਕ ਸੁਣੋ, ਪੰਜਾਬ ਸਿਰ ਅੱਜ ਪੰਜ ਲੱਖ ਦਾ ਕਰਜ਼ਾ ਹੋਣ ਸਾ ਪੰਜ ਲੱਖ ਕਰੋੜ ਦਾ ਕਰਜ਼ਾ ਹੋਣ ਵਾਲਾ ਹੈ ਤੇ ਅਸੀਂ ਸਰਚ ਮਾਰੀ ਆ ਵੀ ਪੰਜਾਬ ਦੇ ਵਿੱਚ ਪੰਜਾਹ ਲੱਖ ਬੰਦਾ ਨਸ਼ਾ ਕਰਦਾ, ਜਿਹਦੇ ਵਿੱਚੋਂ ਸਿਰਫ ਲੱਖ ਬੰਦਾ ਪੋਸਤ ਤੇ ਫੀਮ ਤੇ ਰਹਿ ਗਿਆ, ਬਾਕੀ ਗੋਲੀਆਂ ਟੀਕੇ ਚਿੱਟੇ ਤੇ ਲੱਗ ਗਏ। ਜੇ ਪੰਜਾਹ ਲੱਖ ਚੋਂ ਤੀਹ ਲੱਖ ਬੰਦਾ ਪੋਸਤ ਖਾਂਦਾ ਹੈ, ਦੋ ਕਿੱਲਿਆਂ ਦਾ ਕਿਸਾਨ ਨੂੰ ਠੇ- ਅਹ ਤੇ ਦੋ ਕਿੱਲਿਆਂ ਦੇ ਵਿੱਚੋਂ ਕਿਸਾਨ ਨੂੰ ਅੱਠ ਲੱਖ ਰੁਪਇਆ ਬਚੂਗਾ। ਜਿਨ੍ਹਾਂ ਕੋਲੇ ਦੋ ਕਿੱਲੇ ਨੇ, ਸਿਰਫ ਉਹਨਾਂ ਨੂੰ ਲਾਇਸੈਂਸ ਦਿੱਤਾ ਜਾਵੇ ਖੇਤੀ ਦਾ, ਦੋ ਕਿੱਲੇ ਵਾਲਿਆਂ ਨੂੰ, ਤੇ ਠੇਕੇ ਖੋਲੇ ਜਾਣ ਤੇ ਤੜਕੇ ਉੱਠੋ ਤੁਸੀਂ ਜਾਵੋ, ਸੌ ਰੁਪਏ ਦੀ ਪੁੜੀ ਮਿਲੇ ਡੋਡਿਆਂ ਦੀ ਬਿਨਾਂ ਪੱਚ ਵਾਲੀ, ਤੇ ਸੌ ਰੁਪਏ ਦੀ ਪੁੜੀ ਖਾ ਕੇ ਕੰਮ ਤੇ ਜਾਵੋ, ਸੱਤ ਸੌ ਰੁਪਇਆ ਕਮਾ ਕੇ ਲਿਆਵੋ, ਸੌ ਰੁਪਏ ਦੇ ਫਲ ਫਰੂਟ ਆਪਣੇ ਬੱਚਿਆਂ ਲਈ, ਦੋ ਸੌ ਦੀ ਸੁਰਖੀ ਬਿੰਦੀ ਘਰ ਵਾਲੀ ਲਈ, ਤੇ ਇਹ ਚੀਜ਼ਾਂ। ਉਸ ਤੋਂ ਬਾਅਦ ਕਿੰਨਾ ਤੁਹਾਡਾ ਪਿਆਰ ਆ। ਜਿਹੜੇ ਕਹਿੰਦੇ ਸੀ ਉਹ, ਇੱਕ ਗੱਲ ਹੋਰ ਦੱਸਦਾ ਆ ਵੀਰੇ, ਆ ਸਿੰਘ ਘੋੜਾ ਲੈ ਕੇ ਆ ਗਏ, ਕੋਈ ਗੱਲ, ਇੱਕ ਗੱਲ ਹੋਰ ਦੱਸਦਾ, ਜਿਹੜੇ ਕਹਿੰਦੇ ਸੀ ਬਾਬਾ ਬਾਬੇ ਤੋਂ ਆਪਣੀ ਤੀਵੀਂ ਨਹੀਂ ਸਮੀ, ਸੁਣ ਲਓ, ਉਹ ਤੀਵੀਂ ਚਵਲ ਦੀ ਚਲੀ ਗਈ। ਸੁਣ ਲਓ, ਸੁਣ ਲਓ, ਜਿਹੜੀ ਹੁਣ ਵਾਹਿਗੁਰੂ ਨੇ ਮੇਰੇ ਕਰਮਾਂ 'ਚ ਮੇਰੀ ਸ਼ਹਿਜ਼ਾਦੀ, ਮੇਰੀ ਸਰਦਾਰਨੀ, ਮੇਰੀ ਧਰਮ ਪਤਨੀ ਮੇਰੇ ਕਰਮਾਂ 'ਚ ਲਿਖੀ ਆ ਨਾ, ਉਹ ਕਦੇ ਮੀਡੀਆ 'ਚ ਨਹੀਂ ਆਉਂਦੀ, ਨਾ ਆਉਣਾ ਚਾਹੁੰਦੀ ਹੈ। ਜੇ ਇੱਕ ਵਾਰ ਫੋਟੋ ਦਿਖਾਤੀ, ਨੀਂਦ ਨਹੀਂ ਆਉਣੀ ਕਿਸੇ ਨੂੰ, ਸਰਪੰਚ ਨੇ ਵੇਖੀ। ਉਹ ਫਿਰ ਕਹਿਣਗੇ, ਤੈਨੂੰ ਕਹਿਣਗੇ ਕੁੜੀ ਸ਼ੈਤਾਨ ਹੋਈ, ਮੈਨੂੰ ਕਹਿਣਗੇ ਜੱਟ ਜਗਾੜੂ। ਇਸ ਕਰਕੇ ਮੇਰੀ ਮੇਰੀ ਮੈਨੂੰ ਜਿਹੜੇ ਕਹਿੰਦੇ ਵੀ ਤੀਵੀਂ ਨਹੀਂ ਸਮੀ, ਤੁਸੀਂ ਜੇ ਰੁਪਈਆ ਫੜਾਉਣਾ ਤਾਂ ਦੱਸੋ। ਇਹ।